ਸੁਥਰਾ ਕਿਰਦਾਰ। ਇਹ ਇਲੈਕਸ਼ਨ ਲੋਟੂਆਂ ਦੇ ਟੋਲਾ ਵਰਸਸ ਇੱਕ ਇਮਾਨਦਾਰ, ਕਾਬਲ, ਪੜ੍ਹੇ ਲਿਖੇ ਜਿਹੜੇ ਕੈਂਡੀਡੇਟ ਹੈ, ਉਹਨਾਂ ਦੇ ਵਿਚਕਾਰ ਹੋਣ ਵਾਲਾ। ਫੈਸਲਾ ਜਲੰਧਰ ਵੈਸਟ ਵਾਲਿਆਂ ਨੇ ਕਰਨਾ। ਪੰਜਾਬ ਦੀ ਵਿਧਾਨ ਸਭਾ 'ਚ ਜਲੰਧਰ ਵੈਸਟ ਦਾ ਉਹ ਬੰਦਾ ਭੇਜੋ ਜਿਹੜਾ ਇਮਾਨਦਾਰੀ ਨਾਲ, ਸਮਝਦਾਰੀ ਨਾਲ, ਕਾਬਲੀਅਤ ਨਾਲ, ਸਾਫ਼ ਸੁਥਰੇ ਤਰੀਕੇ ਨਾਲ ਜਲੰਧਰ ਦੀ ਸੇਵਾ ਕਰੇ, ਨਾ ਕਿ ਉਹ ਲੋਕ ਜਿਹੜੇ ਚਾਹੇ ਉਹ ਸੱਟੇ ਦੀ ਗੱਲ ਕਰ ਲਓ, ਠੱਗੀਆਂ ਦੀ ਗੱਲ ਕਰ ਲਓ, ਚੋਰੀਆਂ ਦੀ ਗੱਲ ਕਰ ਲਓ, ਕਿਹੜਾ ਉਹ ਮਾੜਾ ਕੰਮ ਨਹੀਂ ਹੈ ਜਿਹੜਾ ਲੋਕਾਂ ਨੇ ਪ੍ਰਫੁੱਲਿਤ ਕਰਨ 'ਚ ਆਪਣਾ ਯੋਗਦਾਨ ਨਹੀਂ ਪਾਇਆ, ਜਿਹੜੇ ਭਾਜਪਾ ਔਰ ਬਾਕੀ ਕੈਂਡੀਡੇਟ ਜਿਹੜੇ ਇੱਥੇ ਸਾਡੇ ਖਿਲਾਫ ਇਲੈਕਸ਼ਨ ਲੜ ਰਹੇ। ਖਾਸ ਕਰ ਭਾਜਪਾ ਦਾ ਜਿਹੜਾ ਕੈਂਡੀਡੇਟ ਹੈ, ਉਹਨੇ ਨਾ ਸਿਰਫ ਧੋਖਾ ਕੀਤਾ ਜਲੰਧਰ ਵੈਸਟ ਨਾਲ, ਬਲਕਿ ਜਿਹੜੇ ਗੁਨਾਹ ਕੀਤੇ ਆ ਉਹਨਾਂ ਨੂੰ ਵੀ ਜਲੰਧਰ ਵੈਸਟ ਦੇ ਲੋਕ, ਸਤਿਕਾਰਯੋਗ ਸਾਡੇ ਵੋਟਰ ਸਾਹਿਬਾਨ, ਮਾਫ ਨਹੀਂ ਕਰਨਗੇ। ਸੋ ਇਹ ਇਲੈਕਸ਼ਨ ਪਲਟੂਬਾਜ਼ ਵਰਸਸ ਇਮਾਨਦਾਰ, ਕਾਬਲ ਔਰ ਜ਼ਿੰਮੇਵਾਰ ਜਿਹੜਾ ਕੈਂਡੀਡੇਟ ਮਹਿੰਦਰ ਭਗਤ ਜੀ ਸਾਡੇ ਕੋਲ ਬੈਠੇ ਆ ਉਹਨਾਂ ਦਾ। ਔਰ ਜਿਹੜੇ 10 ਵਾਅਦੇ ਤੁਹਾਡੇ ਰਾਹੀਂ ਅੱਜ ਜਲੰਧਰ ਵੈਸਟ ਦੇ ਲੋਕਾਂ ਦੇ ਸਾਹਮਣੇ ਅਸੀਂ ਰੱਖਣਾ ਚਾਹੁੰਦੇ ਆ। ਜਲੰਧਰ ਵੈਸਟ ਦੇ ਲੋਕਾਂ ਨੂੰ, ਵੋਟਰ ਸਾਹਿਬਾਨਾਂ ਨੂੰ ਬੇਨਤੀ ਆ ਕਿ ਮਾਨ ਸਾਹਿਬ ਦੀ ਸਰਕਾਰ ਅਗਲੇ ਇਸ ਵਿਧਾਨ ਸਭਾ ਤੋਂ ਬਾਅਦ ਪਾਰਟਿਕੂਲਰ ਜਲੰਧਰ ਵੈਸਟ ਵਾਸਤੇ ਜੋ ਸਾਡਾ ਏਜੰਡਾ ਹੈ, ਉਹਦੇ ਚ ਨੰਬਰ 1 ਪੀਣ ਵਾਲੇ ਸਾਫ਼ ਪਾਣੀ ਦੀ ਜਿਹੜੀ ਕਿੱਲਤ ਹੋ ਰਹੀ ਹੈ। ਸਿਰਫ ਖੇਤਾਂ ਦਾ ਪਾਣੀ ਦਾ ਮਸਲਾ ਨਹੀਂ ਆ। ਅੱਜ ਭਗਵੰਤ ਮਾਨ ਜੀ ਦੀ ਸਰਕਾਰ ਕੋਸ਼ਿਸ਼ ਕਰ ਰਹੀ ਹੈ, ਚਾਹੇ ਉਹ ਸੀਵਰੇਜ ਟਰੀਟਮੈਂਟ ਪਲਾਂਟ ਲਾਉਣ ਦੀ ਗੱਲ ਹੈ, ਚਾਹੇ ਡਰਿੰਕਿੰਗ ਵਾਟਰ ਪਹੁੰਚਾਉਣ ਦੀ ਗੱਲ ਹੈ, ਸਾਫ਼ ਸੁਥਰਾ ਪਾਣੀ ਪਹੁੰਚਾਉਣ ਦੀ ਗੱਲ ਹੈ, ਲੋਕਾਂ ਨੂੰ ਬਿਹਤਰ ਇਲਾਜ ਦੇਣ ਦੀ ਗੱਲ ਹੈ, ਬੱਚਿਆਂ ਦੀ ਪੜ੍ਹਾਈ ਤੇ ਬਜ਼ੁਰਗਾਂ ਦੀ ਦਵਾਈ, ਇਹ ਆਮ ਆਦਮੀ ਪਾਰਟੀ ਦਾ ਮੁੱਖ ਏਜੰਡਾ ਹੈ, ਕਿਉਂਕਿ ਲੋਕਾਂ ਦੀਆਂ ਬੁਨਿਆਦੀ ਲੋੜਾਂ ਹੈ। ਜੇ ਇੱਕ ਪਰਿਵਾਰ ਤੇ ਬੱਚਿਆਂ ਦੀ ਪੜ੍ਹਾਈ ਦਾ ਬੋਝ ਘਟ ਜੇ ਤੇ ਬਜ਼ੁਰਗ ਦੀ ਦਵਾਈ ਦਾ ਬੋਝ ਘਟ ਜੇ, ਉਸ ਪਰਿਵਾਰ ਦੀ ਆਰਥਿਕ ਖੁਸ਼ਹਾਲੀ ਨੂੰ ਕੋਈ ਰੋਕ ਨਹੀਂ ਸਕਦਾ। ਭਗਵੰਤ ਮਾਨ ਜੀ ਦੀ ਆਮ ਆਦਮੀ ਪਾਰਟੀ ਸਰਕਾਰ ਇਸ ਪਾਸੇ ਤੁਰੀ ਹੋਈ ਹੈ। ਇਸੇ ਕੜੀ 'ਚ ਅਸੀਂ ਪੀਣ ਵਾਲਾ ਪਾਣੀ ਪੂਰੇ ਹਲਕੇ ਲਈ, ਕਿਉਂਕਿ ਇੱਥੇ ਪ੍ਰੋਬਲਮ ਜਿਹੜੀ ਆਈ ਆ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਹੈ, ਉਹਦੇ ਲਈ ਟਰੀਟਮੈਂਟ ਪਲਾਂਟ ਜਿਹੜਾ ਜਲੰਧਰ ਵੈਸਟ ਵਾਸਤੇ ਭਗਵੰਤ ਮਾਨ ਜੀ ਦੀ ਸਰਕਾਰ ਲਾਊਗੀ। ਬਸਤੀ ਸੇਖ, ਬਸਤੀ ਦਾਨਿਸ਼ਮੰਦਾ, ਬਸਤੀ ਗੁੱਜਾ, ਬਸਤੀ ਪੀਰਦਾਦ ਅਤੇ ਮਿੱਠੂ ਬਸਤੀ ਸਮੇਤ ਹਲਕੇ ਵਿੱਚੋਂ ਬਿਜਲੀ ਦੀਆਂ ਤਾਰਾਂ ਦਾ ਜਾਲ ਹਟਾਉਣ ਲਈ ਬਿਜਲੀ ਬੋਰਡ, ਦੇਖੋ ਗੱਲ ਹੋ ਕੀ ਰਿਹਾ ਹੈ ਕਿ ਬਿਜਲੀ ਦੀਆਂ ਤਾਰਾਂ ਦਾ ਜਾਲ ਇਸ ਤਰ੍ਹਾਂ ਵਿਛ ਗਿਆ ਕਿ ਆਮ ਬੰਦੇ ਦੀ ਜ਼ਿੰਦਗੀ ਤੇ ਬੜੇ ਖਤਰੇ ਮੰਡਰਾ ਰਹੇ, ਕਿਸੇ ਨੇ ਧਿਆਨ ਨਹੀਂ ਦਿੱਤਾ। ਔਰ ਤੁਹਾਡੀ ਜਾਣਕਾਰੀ ਲਈ ਮੈਂ, ਤੁਸੀਂ ਸਤਿਕਾਰਯੋਗ ਜਲੰਧਰ ਦਾ ਮੀਡੀਆ ਦੇ ਸਾਥੀ ਬੈਠੇ ਹੋ, ਭਗਵੰਤ ਮਾਨ ਜੀ ਦੀ ਸਰਕਾਰ ਨੇ ਜਿੱਥੇ ਬਿਜਲੀ ਰਿਫਾਰਮ 'ਚ ਕੋਲ ਮਾਈਨ ਜਿਹੜੀ 7 ਸਾਲ ਤੋਂ ਬੰਦ ਪਈ ਉਹਨੂੰ ਚਲਾਇਆ, ਜਿਹੜੀ ਸਾਡਾ ਟਰਾਂਸਮਿਸ਼ਨ ਹੈ ਜਿਹਦੀ ਸ਼ਮਤਾ 7500 ਮੈਗਾਵਾਟ ਦੀ ਸੀ, 10,000 ਮੈਗਾਵਾਟ ਤੋਂ ਉੱਪਰ ਟੱਪ ਗਈ। ਰਿਫਾਰਮਸ ਹੋ ਰਹੇ ਆ, ਨਵੀਆਂ ਲਾਈਨਾਂ ਪਾ ਰਹੇ ਆ, ਲੋਕਾਂ ਨੂੰ ਬਿਜਲੀ ਫ੍ਰੀ ਵੀ ਦੇ ਰਹੇ ਆ। ਨਾਲ ਨਾਲ ਪੰਜਾਬ 'ਚ ਗੋਇੰਦਵਾਲ ਸਾਹਿਬ ਜਿਹੜਾ ਬਿਜਲੀ ਦਾ ਪਹਿਲੀ ਵਾਰ ਦੇਸ਼ ਦੇ ਇਤਿਹਾਸ 'ਚ ਹੋਇਆ, ਕਿ ਆਮ ਆਦਮੀ ਪਾਰਟੀ ਨੇ ਪ੍ਰਾਈਵੇਟ ਕੰਪਨੀ ਤੋਂ ਥਰਮਲ ਪਲਾਂਟ ਖਰੀਦਿਆ, ਨਹੀਂ ਤੇ ਇੱਥੇ ਹਾਲਾਤ ਇਹ ਬਣਾਤੇ ਪੰਜਾਬ ਦੇ ਕਿ ਸਾਡੇ ਅਦਾਰੇ ਇੱਕ ਇੱਕ ਕਰਕੇ ਅਕਾਲੀ, ਭਾਜਪਾ, ਕਾਂਗਰਸ, ਇਹ ਜਿੰਨੀਆਂ ਪਾਰਟੀਆਂ ਰੂਲ ਕਰਦੀਆਂ ਰਹੀਆਂ ਨੇ, ਸਾਡੇ ਅਦਾਰੇ ਵੇਚੇ ਆ। ਔਰ ਆਮ ਆਦਮੀ ਪਾਰਟੀ, ਭਗਵੰਤ ਮਾਨ ਜੀ ਦੀ ਸਰਕਾਰ ਨੇ ਗੋਇੰਦਵਾਲ ਸਾਹਿਬ 'ਚ ਪਹਿਲੀ ਵਾਰ ਦੇਸ਼ 'ਚ ਹੋਇਆ ਕਿ ਥਰਮਲ ਪਲਾਂਟ ਖਰੀਦਿਆ ਹੈ। ਉਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਸਸਤੀ ਤੇ ਬਿਹਤਰ ਬਿਜਲੀ ਦੇਣਾ, ਇਹ ਸਾਡੀ ਕਮਿਟਮੈਂਟ ਹੈ। ਇਸੇ ਸਿਲਸਿਲੇ 'ਚ ਅੱਗੇ ਨਵੀਆਂ ਸਟਰੀਟ ਲਾਈਟਾਂ ਲਾਈਆਂ ਜਾਣਗੀਆਂ। ਨਸ਼ਾ ਤਸਕਰੀ, ਦੇਖੋ, ਨਸ਼ਾ ਬਹੁਤ ਵੱਡੀ ਸਮੱਸਿਆ ਸਾਡੇ ਸੂਬੇ ਦੀ ਔਰ ਜਲੰਧਰ 'ਚ ਵੀ ਕੋਈ ਕਮੀ ਨਹੀਂ ਗੀ। ਔਰ ਇਹਦੇ ਪਿੱਛੇ ਕਾਰਨ ਹੈ, ਬੁਨਿਆਦੀ ਕਾਰਨ ਇਹ ਆ ਕਿ ਜਿਹੜੀਆਂ ਲਗਾਤਾਰ ਰਾਜ ਕਰਦੀ ਰਹੀਆਂ ਪਾਰਟੀਆਂ, ਉਹਨਾਂ ਨੇ ਆਰਥਿਕ ਲਾਹਾ ਲੈਣ ਲਈ, ਆਪਣੀ ਇਕਨੋਮਿਕ ਇੰਟਰਸਟ ਵਾਸਤੇ ਨੌਜਵਾਨਾਂ ਨੂੰ ਇਸ ਦਲਦਲ 'ਚ ਧੱਕਿਆ ਤੇ ਇੱਕ ਨੈਕਸਸ ਬਣਾਇਆ। ਅੱਜ ਵੇਖੋ, 10,000 ਕਰਮਚਾਰੀ ਬਦਲਿਆ ਭਗਵੰਤ ਮਾਨ ਜੀ ਦੀ ਸਰਕਾਰ ਨੇ। ਕਾਰਨ ਇੱਕੋ ਹੀ ਹੈ, ਜਿਹੜੇ ਲੰਮੇ ਸਮੇਂ ਤੇ, ਮੈਂ ਨਹੀਂ ਕਹਿੰਦਾ ਸਾਰੇ ਅਫਸਰ ਖਰਾਬ ਹੈ ਜਾਂ ਗਲਤ ਹੈ, ਸਾਰੇ ਨਹੀਂ ਗੇ, ਲੇਕਿਨ ਜਿਹੜੀਆਂ ਬਲੈਕ ਸ਼ੀਪ ਹੈ, ਲੰਮੇ ਸਮੇਂ ਤੋਂ ਇੱਕ ਥਾਂ ਤੇ ਡਿਊਟੀਆਂ ਕਰ ਰਹੀਆਂ ਸੀ, ਜਿਨ੍ਹਾਂ ਦੇ ਕਾਰਨ ਇੱਕ ਨੈਕਸਸ ਬਣ ਜਾਂਦਾ, ਮੋਨੋਪੋਲੀ ਬਣ ਜਾਂਦੀ ਆ, ਜਿਹਦੇ ਨਾਲ ਗਲਤ ਕੰਮ ਉਸ ਏਰੀਆ 'ਚ ਕੀਤੇ ਜਾਂਦੇ, ਉਸ ਤੋੜਨ ਵਾਸਤੇ 10,000 ਤੋਂ ਵੱਧ ਮੁਲਾਜ਼ਮ ਜਿਹੜੇ ਪੁਲਿਸ ਦੇ ਟਰਾਂਸਫਰ ਕੀਤੇ ਆ। ਔਰ ਜਲੰਧਰ ਚੋਂ ਵੀ ਨਸ਼ਾ ਮਾਫੀਆ ਦੇ ਸਫਾਏ ਲਈ ਭਗਵੰਤ ਮਾਨ ਜੀ ਦੀ ਸਰਕਾਰ ਔਰ ਮਾਨਯੋਗ ਮੁੱਖ ਮੰਤਰੀ ਜੀ ਨੇ ਤੇ ਆਪ ਕਿਹਾ, ਅੱਜ ਸੰਤ ਕਬੀਰ ਜੀ ਦਾ ਜਨਮ ਦਿਹਾੜਾ, ਅੱਜ ਮਾਨਯੋਗ ਮੁੱਖ ਮੰਤਰੀ ਜੀ ਆਏ ਸੀ ਹੁਸ਼ਿਆਰਪੁਰ, ਉਹਨਾਂ ਨੇ ਕਿਹਾ ਜਲੰਧਰ ਮੈਂ ਕੋਈ ਟੈਂਪਰੇਰੀ ਨਹੀਂ ਜਾ ਰਿਹਾ, ਜਲੰਧਰ ਪਰਮਾਨੈਂਟਲੀ ਮੁੱਖ ਮੰਤਰੀ ਜੀ ਹਫਤੇ 'ਚ 2 ਦਿਨ, 3 ਦਿਨ ਜੋ ਪੋਸੀਬਲ ਹੋਊਗਾ, ਮਾਝਾ ਔਰ ਦੁਆਬੇ ਦੇ ਲੋਕਾਂ ਦੇ ਦੁੱਖ ਦਰਦ ਨੂੰ ਦੂਰ ਕਰਨ ਲਈ ਆਪ ਬੈਠਣਗੇ। ਸੋ ਨਸ਼ਾ ਮਾਫੀਆ ਨੂੰ ਖਤਮ ਕਰਨਾ ਵੀ ਸਾਡੀ ਪ੍ਰਾਇਓਰਟੀ ਰਹੂਗੀ। ਇਸੇ ਤਰੀਕੇ ਨਾਲ ਗੌਤਮ ਨਗਰ 'ਚ ਇੱਕ ਕੂੜੇ ਦਾ ਡੰਪ ਹੈ, ਉਹਨੂੰ ਪੂਰੀ ਤਰ੍ਹਾਂ ਹਟਾਇਆ ਜਾਊਗਾ। ਇਹ ਸਾਡੇ ਮਾਨਯੋਗ ਐਮਐਲਏ ਜਿਹੜੇ ਤੁਹਾਡੇ ਆਸ਼ੀਰਵਾਦ ਨਾਲ ਬਣਨਗੇ, ਮਹਿੰਦਰ ਭਗਤ ਜੀ, ਇਹਨਾਂ ਦੀ ਅਗਵਾਈ 'ਚ ਅਸੀਂ ਇਸ ਡੰਪ ਨੂੰ ਵੀ ਹਟਾਵਾਂਗੇ। ਮੁਹੱਲਾ ਕਲੀਨਿਕ, ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਬੱਚਿਆਂ ਦੀ ਪੜ੍ਹਾਈ, ਬਜ਼ੁਰਗਾਂ ਦੀ ਦਵਾਈ, ਹਰੇਕ ਪੰਜਾਬੀ ਨੂੰ ਬਿਹਤਰ ਸਿਹਤ ਸੁਵਿਧਾਵਾਂ ਦੇਣੀਆਂ ਭਗਵੰਤ ਮਾਨ ਦੀ ਸਰਕਾਰ ਦੀ ਕਮਿਟਮੈਂਟ ਹੈ ਔਰ ਉਹਦੇ ਵੱਲ ਵਧ ਰਹੇ ਹਾਂ। ਔਰ ਤੁਹਾਡੀ ਜਾਣਕਾਰੀ ਲਈ ਸਤਿਕਾਰਯੋਗ ਪੱਤਰਕਾਰ ਸਾਥੀਓ, ਤੁਹਾਡੇ ਰਾਹੀਂ ਮੈਂ ਜਲੰਧਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, 800 ਦੇ ਕਰੀਬ ਕਲੀਨਿਕ ਬਣਾਏ ਮਾਨ ਸਾਹਿਬ ਦੀ ਸਰਕਾਰ ਨੇ ਪਿਛਲੇ 2 ਸਾਲਾਂ 'ਚ, ਕਿਉਂਕਿ ਪਹਿਲੇ 6 ਮਹੀਨੇ ਤੇ ਤਿਆਰੀਆਂ 'ਚ ਲੰਘ ਜਾਂਦੇ ਆ, ਤੇ 1.5 ਕਰੋੜ ਲੋਕਾਂ ਨੇ ਉੱਥੇ ਫ੍ਰੀ ਇਲਾਜ ਕਰਾਇਆ। ਇਹ ਆਮ ਆਦਮੀ ਪਾਰਟੀ ਦੀ ਉਪਲਬਧੀ ਆ। ਅਸੀਂ ਕੰਮਾਂ ਦੇ ਆਧਾਰ ਤੇ ਲੋਕਾਂ ਦਾ ਆਸ਼ੀਰਵਾਦ ਮੰਗਣਾ, ਕੰਮ ਦੇ ਆਧਾਰ ਤੇ ਵੋਟ ਮੰਗਣੀ ਆ। ਤੇ ਜਲੰਧਰ ਵੈਸਟ ਬਿਹਤਰ ਆਮ ਆਦਮੀ ਕਲੀਨਿਕ ਖੋਲ੍ਹ ਕੇ ਲੋਕਾਂ ਨੂੰ ਸਸਤੀਆਂ ਤੇ ਫ੍ਰੀ ਇਲਾਜ ਦੇਣਾ, ਇਹ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਔਰ ਮਾਨ ਸਾਹਿਬ ਦੀ ਸਰਕਾਰ ਦੀ ਕਮਿਟਮੈਂਟ ਹੋਊਗੀ। ਇਸੇ ਤਰੀਕੇ ਨਾਲ ਹਲਕਾ ਵਾਸੀਆਂ ਦੀ ਸੁਰੱਖਿਆ ਵਾਸਤੇ ਜੇਪੀ ਨਗਰ, ਮਾਡਲ ਹਾਊਸ ਤੇ ਹਰਬੰਸ ਨਗਰ ਇਲਾਕਿਆਂ ਵਿੱਚ ਸੀਸੀਟੀਵੀ ਦੀ ਬਹੁਤ ਵੱਡੀ ਇੱਕ ਰੋਲ ਹੋ ਗਿਆ ਸਿਕਿਉਰਿਟੀ ਨੂੰ ਲੈ ਕੇ। ਔਰ ਭਗਵੰਤ ਮਾਨ ਜੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕੋਸ਼ਿਸ਼ ਹੈ ਅਸੀਂ ਪੂਰਾ ਸਿਸਟਮ ਡਿਜੀਟਲ ਕਰੀਏ ਤਾਂ ਕਿ ਹਰੇਕ ਹਰਕਤ ਤੇ, ਗਲਤ ਕੰਮ ਤੇ ਸਰਕਾਰ ਦੀ ਪੈਣੀ ਨਜ਼ਰ ਰਵੇ। ਔਰ ਆ ਜਿਹੜੇ ਤਮਾਮ ਏਰੀਏ ਮੈਂ ਦੱਸੇ ਜਲੰਧਰ ਵੈਸਟ ਦੇ, ਇੱਥੇ ਸੀਸੀਟੀਵੀ ਦਾ ਜਾਲ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਵਿਛਾਊਗੀ। ਇਹ ਵੀ ਅਸੀਂ ਜਲੰਧਰ ਵੈਸਟ ਦੇ ਲੋਕਾਂ ਨਾਲ ਵਾਅਦਾ ਕਰਦੇ ਹਾਂ। ਸਾਰੀਆਂ ਸੜਕਾਂ ਦੀ ਨਵੇਂ ਸਿਰੇ ਤੋਂ ਬਣਾਉਣੀਆਂ, ਜਿਹੜੇ ਆ ਰਿਪੇਅਰ ਕਰਨੀਆਂ, ਰਿਪੇਅਰ ਕਰਨੀਆਂ। ਸੀਵਰੇਜ ਟਰੀਟਮੈਂਟ ਪਲਾਂਟ, ਬੁਨਿਆਦੀ ਤੌਰ ਤੇ ਮੈਂ ਮੋਟੇ-ਮੋਟੇ ਤੌਰ ਤੇ ਬਰੀਫ ਕਰਦਾ, ਸੀਵਰੇਜ ਟਰੀਟਮੈਂਟ ਪਲਾਂਟ ਹੋਵੇ, ਹਾਂ, ਗੌਤਮ ਨਗਰ ਸੀਵਰੇਜ ਟਰੀਟਮੈਂਟ ਪਲਾਂਟ ਜਿਹੜਾ ਆ ਉਹ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਵਾਲੇ ਟਾਈਮ ਚ ਲਾਊਗੀ। ਇਹ ਜਲੰਧਰ ਵੈਸਟ ਦਾ ਇੱਕ ਅਹਿਮ ਹਿੱਸਾ ਹੈ। ਟਰੀਟਮੈਂਟ ਪਲਾਂਟ, ਸੀਸੀਟੀਵੀ ਕੈਮਰੇ, ਜਿਹੜੀਆਂ ਸੜਕਾਂ ਤੇ ਲਾਈਟ, ਜਿਹੜੀਆਂ ਆਪਾਂ ਸਟਰੀਟ ਲਾਈਟ ਜਿਹਨੂੰ ਕਹਿ ਸਕਦੇ ਹੋ, ਸਪੋਰਟਸ ਗਰਾਊਂਡ। ਜਲੰਧਰ ਕਿਸੇ ਜ਼ਮਾਨੇ ਸਪੋਰਟਸ ਦਾ ਹੱਬ ਰਿਹਾ। ਸਾਡੇ ਪਵਨ ਜੀ ਟੀਨੂ ਸਾਹਿਬ ਦੱਸ ਰਹੇ ਸੀ ਮੈਨੂੰ ਹੁਣੇ ਕਿ ਪਿਛਲੇ 20 ਸਾਲਾਂ ਚੋਂ ਪੂਰੇ ਇੱਕ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਪੋਲੀਟੀਕਲ ਲੋਕਾਂ ਨੇ ਚਲਾਇਆ, ਅਕਾਲੀ, ਭਾਜਪਾ, ਕਾਂਗਰਸੀਆਂ ਨੇ, ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਉਸੇ ਖੇਡਾਂ ਦੇ ਮੈਦਾਨ ਚੋਂ ਕੱਢ ਕੇ ਗਲਤ ਰਸਤੇ ਧੱਕਿਆ। ਉਸ ਚੀਜ਼ ਨੂੰ ਰਿਵਾਈਵ ਕਰਨਾ, ਸਪੋਰਟਸ ਦੀ ਕੈਪੀਟਲ ਪੰਜਾਬ ਦੀ ਨਹੀਂ ਦੇਸ਼ ਦੀ ਜਲੰਧਰ ਬਣੇ, ਉਹਦੇ ਲਈ ਮਾਨ ਸਾਹਿਬ ਦੀ ਸਰਕਾਰ ਆਪਣੇ ਉਪਰਾਲੇ ਕਰੂਗੀ। ਇਸੇ ਤਰੀਕੇ ਨਾਲ ਟਰੀਟਮੈਂਟ ਪਲਾਂਟ ਦੀ ਮੈਂ ਗੱਲ ਕੀਤੀ ਹੈ, ਤਮਾਮ ਸਾਫ਼ ਪੀਣ ਵਾਲਾ ਪਾਣੀ। ਸੋ ਮੇਰਾ ਕਹਿਣ ਤੋਂ ਭਾਵ ਹੈ, ਮੈਂ ਆਪਣਾ ਖਤਮ ਕਰੂੰਗਾ ਗੱਲ, ਅਸੀਂ ਕੰਮ ਦੇ ਆਧਾਰ ਤੇ ਜਲੰਧਰ ਵੈਸਟ ਵਾਲਿਆਂ ਤੋਂ ਵੋਟ ਮੰਗ ਰਹੇ ਹਾਂ। ਆ ਤਮਾਮ ਜਿਹੜੇ ਸਾਡੇ ਵਾਅਦੇ ਆ, ਅਗਲੇ 10 ਕੰਮ ਪ੍ਰਾਇਓਰਟੀ ਤੇ ਭਗਵੰਤ ਮਾਨ ਜੀ ਦੀ ਸਰਕਾਰ ਕਰੂਗੀ। ਔਰ ਸਭ ਤੋਂ ਜ਼ਰੂਰੀ ਗੱਲ ਹੈ ਕਿ ਜਿਹੜੇ ਪਲਟੂ ਰਾਮ ਕਰਪਟ, ਮੇਰੀ ਬੇਨਤੀ,
ਬੰਦੇ ਖੜੇ ਚੁੱਪ ਕਰ ਜਾਣ, ਆਵਾਜ਼ ਕਰਦੇ ਪਿੱਛੋਂ।
ਹਾਂ, 1 ਮਿੰਟ, 2 ਮਿੰਟ ਦੀ ਗੱਲ ਹੈ ਮੇਰਾ ਵੀਰ। ਜਿਹੜੇ ਲੋਕ ਸਿਰਫ ਔਰ ਸਿਰਫ ਰਾਜਨੀਤੀ ਆਪਣੇ ਨਿੱਜੀ ਲਾਹੇ ਲਈ, ਆਪਣੇ ਨਿੱਜੀ ਫਾਇਦੇ ਲਈ, ਆਪਣੇ ਨਿੱਜੀ ਇੰਟਰਸਟ ਲਈ ਕਰ ਰਹੇ, ਉਹਨਾਂ ਲੋਕਾਂ ਨੂੰ ਜਲੰਧਰ ਵੈਸਟ ਦਿਆਂ ਨੂੰ ਮੇਰੀ ਬੇਨਤੀ ਆ, ਨਕਾਰੋ, ਪਲਟੂ ਰਾਮਾਂ ਨੂੰ ਨਕਾਰੋ। ਇੱਕ ਸਮਝਦਾਰ, ਪੜ੍ਹੇ ਲਿਖੇ, ਖਾਨਦਾਨੀ ਰਾਜਨੀਤਿਕ ਤੌਰ ਤੇ ਜਿਨ੍ਹਾਂ ਦੀ ਇੱਕ ਅਹਿਮ ਸਥਾਨ ਹੈ ਜਲੰਧਰ ਸ਼ਹਿਰ 'ਚ, ਔਰ ਜਿਨ੍ਹਾਂ ਨੂੰ ਇਹ ਕਹਿ ਰਹੇ ਆ, ਕੀ ਕਹਿ ਰਹੇ ਪਵਨ ਜੀ, ਇਹ ਮੰਦਬੁੱਧੀ। ਮੈਂ ਜਲੰਧਰ ਵੈਸਟ ਦੇ ਸਾਰੇ ਸਤਿਕਾਰਯੋਗ ਵੋਟਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਹਾਂ, ਇਹ ਇੱਕ ਕਿੱਡਾ ਵੱਡਾ ਅਪਮਾਨ ਹੈ ਸਾਡੇ ਭਗਤ ਭਾਈਚਾਰੇ ਦਾ, ਕੀਮਤੀ ਭਗਤ ਜਿਹੜਾ ਸਾਡੇ, ਸੌਰੀ, ਮਹਿੰਦਰ ਭਗਤ ਜੀ ਦੇ ਪਰਿਵਾਰ ਦਾ ਕਿੱਡਾ, ਜਿਨ੍ਹਾਂ ਨੇ ਦੋ ਪੀੜ੍ਹੀਆਂ ਲਗਾਤਾਰ ਜਲੰਧਰ ਦੀ ਸੇਵਾ 'ਚ ਲੱਗੀਆਂ। ਚੁੰਨੀ ਲਾਲ ਜੀ, ਭਗਤ ਚੁੰਨੀ ਲਾਲ ਜੀ, ਮੈਨੂੰ ਵੀ ਉਹਨਾਂ ਦਾ ਆਸ਼ੀਰਵਾਦ ਮਿਲਦਾ ਰਿਹਾ ਹੈ। ਬਹੁਤ ਹੀ ਸਾਡੇ ਸਤਿਕਾਰਯੋਗ ਇਸ ਸ਼ਹਿਰ ਦੇ ਸੀਨੀਅਰ ਲੀਡਰ ਹੈ, ਲੋਕਲ ਬਾਡੀ ਦੇ ਉਹ ਵਜ਼ੀਰ ਵੀ ਰਹੇ ਪੰਜਾਬ ਸਰਕਾਰ 'ਚ।
ਉਹਨਾਂ ਬਾਰੇ ਇਸ ਤਰ੍ਹਾਂ ਦੇ ਸ਼ਬਦ ਵਰਤਣੇ, ਇਹ ਲੋਕਾਂ ਦਾ ਅਸਲੀ ਚਿਹਰਾ, ਅਸਲੀ ਮੁਖੌਟਾ ਹੈ। ਇਹ ਲੋਟੂਆਂ ਦੇ ਟੋਲੇ ਦਾ, ਠੱਗਾਂ ਦੇ ਟੋਲੇ ਦਾ, ਜਿਹੜੇ ਇੱਕ ਪੜ੍ਹੇ ਲਿਖੇ, ਇਮਾਨਦਾਰ, ਜ਼ਿੰਮੇਵਾਰ ਬੰਦੇ ਨੂੰ ਜਿਸ ਤਰੀਕੇ ਨਾਲ ਮੰਦਬੁੱਧੀ ਕਹਿ ਰਹੇ ਆ। ਜਲੰਧਰ ਵੈਸਟ ਦੇ ਵੋਟਰੋ, ਇਹਨਾਂ ਨੂੰ ਸਬਕ ਸਿਖਾਓ। ਇਹ ਅਪਮਾਨ ਕੀਤਾ ਤੁਹਾਡਾ ਇਹਨਾਂ ਨੇ। ਇਹਨਾਂ ਨੇ ਸਾਡੇ ਜਲੰਧਰ ਦੇ ਭਾਈਚਾਰੇ ਦਾ ਅਪਮਾਨ ਕੀਤਾ ਹੈ। ਇਸ ਅਪਮਾਨ ਦਾ ਬਦਲਾ ਵੀ ਜਿਹੜਾ ਆ ਜਲੰਧਰ ਵੈਸਟ ਦੇ ਲੋਕ ਲੈਣ ਔਰ ਇਹ ਟੋਲੂਆਂ ਦੇ, ਇਹ ਠੱਗਾਂ ਨੂੰ ਔਰ ਪਲਟੂ ਰਾਮਾਂ ਨੂੰ ਜਿਹੜਾ ਜਿਸ ਤਰ੍ਹਾਂ ਲੋਕ ਸਭਾ 'ਚ ਰੁਖਸਤ ਕੀਤਾ ਆ। ਦੇਖੋ, ਆਮ ਆਦਮੀ ਪਾਰਟੀ ਨੇ ਲੋਕ ਸਭਾ ਦਾ ਐਮਪੀ ਬਣਾਇਆ ਸੀ ਬਾਈ ਇਲੈਕਸ਼ਨ 'ਚ। ਸਾਰੇ ਨੇ, ਸਾਡੇ ਧਾਲੀਵਾਲ ਸਾਹਿਬ ਬੈਠੇ, ਸਾਰਿਆਂ ਨੇ ਅਸੀਂ ਇੱਕ ਇੱਕ ਜਣੇ ਨੇ ਜ਼ੋਰ ਲਾ ਕੇ, ਲੇਕਿਨ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈ। ਔਰ ਇਸ ਜਿਹੜੇ ਬੀਜੇਪੀ ਦਾ ਕੈਂਡੀਡੇਟ ਹੈ, ਇਹਦਾ ਨਾਂ ਕੀ ਹੈ ਜੀ? ਸ਼ੀਤਲ ਅੰਗੁਰਾਲ। ਹਾਂ, ਇਸ ਬੰਦੇ ਨੂੰ ਵੀ ਜਿਹੜਾ ਸਬਕ ਸਿਖਾਇਆ ਜਾਵੇ। ਔਰ ਜਲੰਧਰ ਵੈਸਟ ਦੇ ਲੋਕਾਂ ਨੂੰ ਮੇਰੀ ਬੇਨਤੀ, ਇਮਾਨਦਾਰ, ਪੜ੍ਹੇ ਲਿਖੇ ਔਰ ਜਿਨ੍ਹਾਂ ਦੀ ਸਾਫ਼ ਸੁਥਰੀ ਛਵੀ ਹੈ, ਜ਼ਿੰਮੇਵਾਰ ਹੈ, ਉਹਨਾਂ ਨੂੰ ਪੰਜਾਬ ਦੀ ਮੁਕੱਦਸ ਵਿਧਾਨ ਸਭਾ 'ਚ ਪਹੁੰਚ ਕੇ ਆਪਣੇ